ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ PBC channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀਵਨ ਜਾਚ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖਾਸ ਇੱਕ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਇੱਕ ਫਿਲਮ, ਸਾਇਲੈਂਟ ਫਿਲਮ ਹੈ ਤੇ ਉਹਦੇ ਬਾਰੇ ਗੱਲ ਕਰਾਂਗੇ। ਜਿਵੇਂ ਕਹਿੰਦੇ ਆ ਕਿ माना कि इस जहां को ना गुलज़ार कर सके, कुछ खार तो कम कर गए गुज़रे जिधर से हम। ਬਿਲਕੁਲ, ਜਿਹੜੇ ਜਿਹੜੇ ਇਨਸਾਨਾਂ ਨੇ ਇਸ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸਾਡੇ ਜੀਵਨ ਦੇ ਵਿੱਚ ਕੋਈ ਖੁਸ਼ਹਾਲੀ ਲਿਆਂਦੀ ਹੈ, ਕੋਈ ਸੁਧਾਰ ਕੀਤੇ ਹੈ, ਤੇ ਹਮੇਸ਼ਾ ਆਪਾਂ ਭਗਤ ਪੂਰਨ ਸਿੰਘ ਜੀ ਦੀ ਗੱਲ ਕਰਦੇ ਹਾਂ, ਪਿੰਗਲਵਾੜੇ ਦੀ ਗੱਲ ਕਰਦੇ ਹਾਂ। ਤੇ ਅੱਜ ਇੱਕ ਸਾਡੇ ਬੜੇ ਹੀ ਸੱਜਣ ਨੇ ਇੱਕ ਫਿਲਮ ਸਾਨੂੰ ਘੱਲੀ ਸੀਗੀ ਕੱਲ੍ਹ, ਤੇ ਉਹਦੇ ਤੇ ਆਪਾਂ ਦੇਖਣਾ ਹੈਗਾ ਕਿ ਸਾਡੇ ਕੀ ਵਿਚਾਰ ਹੈ, ਅਸੀਂ ਉਹਨੂੰ ਭਗਤ ਪੂਰਨ ਸਿੰਘ ਦੀ ਜ਼ਿੰਦਗੀ ਦੇ ਨਾਲ ਕਿਵੇਂ ਰਿਲੇਟ ਕਰਦੇ ਹਾਂ ਤੇ ਕੀ ਅਸੀਂ ਸਿੱਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਉਹ ਫਿਲਮ ਦੇਖਦੇ ਹਾਂ ਜੀ।
ਬਿਲਕੁਲ ਜੀ, ਇਹ ਤੁਸੀਂ ਫਿਲਮ ਦੇਖੀ ਹੈ ਤੇ ਇਸ ਫਿਲਮ ਦੇ ਆ ਜਿਹੜਾ ਕਿ 2.5 ਮਿੰਟ ਦੀ ਫਿਲਮ ਹੈ, 2-2.5 ਮਿੰਟ ਦੀ, ਇਹਨੇ ਆਸਕਰ ਅਵਾਰਡ ਜਿਹੜਾ ਕਿ ਜਿੱਤਿਆ ਹੈਗਾ। ਤੇ ਆਸਕਰ ਅਵਾਰਡ ਜਿਹੜੇ ਹੈ ਨਾਰਮਲੀ ਆਰਟਿਸਟਿਕ ਤੇ ਟੈਕਨੀਕਲ ਅਚੀਵਮੈਂਟਸ ਜਿਹੜੀਆਂ ਹੁੰਦੀਆਂ ਕਿਸੇ ਵੀ ਫਿਲਮ ਦੀਆਂ, ਉਸ ਕਰਕੇ ਮਿਲਦਾ ਹੈਗਾ। ਦੇਖਣ ਵਾਲੀ ਗੱਲ ਇਹ ਹੈਗੀ ਕਿ ਫਿਲਮ ਬਿਲਕੁਲ ਸਾਇਲੈਂਟ ਹੈ। ਮੈਸੇਜ ਸਾਨੂੰ ਕੀ ਦਿੰਦੀ ਹੈ? ਇੱਕ ਲਿਫਟ ਦੇ ਵਿੱਚ ਇੱਕ ਬੱਚਾ ਉਹ ਚੜ੍ਹਦਾ ਹੈਗਾ। ਇੱਕ ਵਾਰੀ ਫਿਰ ਮੈਂ ਟੀਮ ਨੂੰ ਕਹੂੰਗਾ, ਇੱਕ ਵਾਰੀ ਦੁਬਾਰਾ ਫੇਰ ਲਗਾਓ, ਆਪਾਂ ਦੇਖੀਏ ਕਿ ਤੁਸੀਂ ਇਹਦੇ ਵਿੱਚੋਂ ਕੀ ਲੱਭ ਰਹੇ ਹੋ, ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ। ਇੱਕ ਵਾਰੀ ਫੇਰ ਆਪਾਂ ਦੇਖਦੇ ਹਾਂ। ਇਹ ਫਿਲਮ ਦੇ ਵਿੱਚੋਂ, ਕਿਉਂਕਿ ਮੈਂ ਕੱਲ੍ਹ ਆਪਣਾ ਮਾਈਂਡ ਬਣਾਇਆ ਸੀ ਕਿ ਇਸ ਫਿਲਮ ਨੂੰ ਰਿਲੇਟ ਕੀਤਾ ਜਾਵੇ ਅੱਜ ਕੱਲ੍ਹ ਦੇ ਹਾਲਾਤਾਂ ਮੁਤਾਬਕ, ਅੱਜ ਕੱਲ੍ਹ ਦੇ ਹਾਲਾਤਾਂ ਦੇ ਜਿਵੇਂ ਚੱਲ ਹੈਗੇ ਹੈ, ਉਸ ਹਿਸਾਬ ਦੇ ਉਹਨਾਂ ਦੇ ਨਾਲ ਰਿਲੇਟ ਕੀਤਾ ਜਾਵੇ। ਇੱਕ ਪਾਸੇ ਖੁਦਗਰਜੀ ਹੈ, ਬੇਸਮਝੀ ਹੈ, ਬੇਪਰਵਾਹੀ ਹੈ।
ਜਿਵੇਂ ਤੁਸੀਂ ਦੇਖਿਆ ਕਿ ਲਿਫਟ ਦੇ ਵਿੱਚ ਉਹ ਬੱਚਾ ਜਿਹਦੇ ਕੰਨਾਂ ਤੇ ਈਅਰ ਵਾਰਮਰ ਹੈ ਪਾਏ, ਮਿਊਜ਼ਿਕ ਸੁਣ ਰਿਹਾ ਹੈ, ਟੈਲੀਫੋਨ ਤੇ ਹੈ, ਮੋਬਾਈਲ ਤੇ ਹੈ, ਉਹਨੂੰ ਦੁਨੀਆ ਦਾ ਕੋਈ ਵਾਸਤਾ ਨਹੀਂ ਕਿ ਦੂਸਰੇ ਜਿਹੜੇ ਮੇਰੇ ਨਾਲ ਪਹਿਲਾਂ ਦੇ ਖੜ੍ਹੇ ਆ ਉਹ ਕਾਹਤੋਂ ਖੜ੍ਹੇ ਹੈ, ਲਿਫਟ ਕਿਉਂ ਨਹੀਂ ਚੱਲ ਰਹੀ, ਇਹਦਾ ਕੀ ਕਾਰਨ ਹੈ, ਉਹਨੂੰ ਕੋਈ ਵਾਸਤਾ ਨਹੀਂ। ਤੇ ਜਿਹੜੇ ਦੂਸਰੇ ਵੀ ਹੈ ਉਹ ਵੀ ਉਹਨਾਂ ਨੂੰ ਪਤਾ ਹੈ, ਉਹਦੇ 'ਚ ਸਾਈਨ ਆ ਰਿਹਾ ਕਿ ਇੱਕ ਬੰਦਾ ਜ਼ਿਆਦਾ ਹੈਗਾ ਵੇਟ ਤੋਂ, ਕੋਈ ਵੀ ਉਹ ਉੱਦਮ ਨਹੀਂ ਕਰ ਰਿਹਾ, ਕੋਈ ਵੀ ਪਹਿਲ ਨਹੀਂ ਕਰ ਰਿਹਾ ਕਿ ਲਿਫਟ ਦੇ ਵਿੱਚੋਂ ਉਤਰਿਆ ਜਾਵੇ। ਤੇ ਜੋ ਉਤਰਦਾ ਹੈ ਉਹ ਵੀ ਉਹ ਇਨਸਾਨ ਜਿਹਨੂੰ ਖੁਦਗਰਜੀ ਨਹੀਂ ਹੈਗੀ, ਜਿਹਨੂੰ ਬੇਪਰਵਾਹੀ ਨਹੀਂ, ਜਿਹਨੂੰ ਪਰਮਾਤਮਾ ਨੇ ਇੱਕ ਡਿਸੇਬਲਡ ਉਹ ਬੱਚਾ ਹੈ, ਤੇ ਉਹਦੇ ਦਿਮਾਗ ਦੇ ਵਿੱਚ ਦਇਆ ਆਉਂਦੀ ਹੈ, ਉਹਦੇ ਦਿਮਾਗ ਦੇ ਵਿੱਚ ਕੇਅਰ ਆਉਂਦਾ ਹੈ, ਉਹਦੇ ਦਿਮਾਗ ਦੇ ਵਿੱਚ ਹਮਦਰਦੀ ਆਉਂਦੀ ਹੈ। ਤੇ ਜਦੋਂ ਉਹ ਬਾਹਰ ਆਉਂਦਾ ਹੈ ਤੇ ਲਿਫਟ ਚੱਲ ਪੈਂਦੀ ਹੈ। ਹੁਣ ਉਹ ਜਿਹੜੇ ਲੋਕ ਹੈ ਸਾਰੇ, ਉਹਨਾਂ ਦੇ ਵਿੱਚ selfishness, poor ethics, lack of manners, ego, I am right, ਆਸ-ਪਾਸ ਦੀ ਐਨਵਾਇਰਮੈਂਟ ਬਾਰੇ ਖਿਆਲ ਨਾ ਹੋਣਾ, ਦੂਸਰਿਆਂ ਲਈ ਆਪਣਾ ਯੋਗਦਾਨ ਪਾਉਣਾ, ਇਹਦੇ ਚੋਂ ਇਹ ਵੀ ਮਿਲਦਾ ਹੈ। ਇਹ ਫਿਲਮ ਸਾਬਤ ਕਰਦੀ ਹੈ ਕਿ ਅਸੀਂ ਕਿਸ ਦੁਨੀਆ ਵਿੱਚ ਰਹਿ ਰਹੇ ਹਾਂ। ਮੈਂ, ਤੁਸੀਂ ਅਤੇ ਆਪਾਂ ਸਾਰਿਆਂ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਇਹ ਫਿਲਮ। ਤੇ ਜੋ ਇਹ ਵਾਪਰ ਰਿਹਾ ਹੈ, ਇਹ ਆਪਣੇ ਕਰਤੱਵਾਂ ਦਾ, ਆਪਣੇ ਕਿਰਦਾਰਾਂ ਦਾ, ਆਪਣੀਆਂ ਆਦਤਾਂ ਦਾ ਉਹੀ ਰਿਜ਼ਲਟ ਹੈ। ਜਦੋਂ ਅਸੀਂ ਇੱਕ ਐਸੀ ਦੁਨੀਆ 'ਚ ਰਹਿੰਦੇ ਹਾਂ ਜਿੱਥੇ ਅਸੀਂ ਆਪਣਾ ਦਿਮਾਗ, ਆਪਣੀ ਸੋਚ ਸੁੰਗੜ ਚੁੱਕੀ ਹੈ, ਦੂਸਰਿਆਂ ਬਾਰੇ ਖਿਆਲ ਹੀ ਨਹੀਂ ਹੈਗਾ। ਤੇ ਜਿਹੜੇ ਉੱਥੇ ਲਿਫਟ ਦੇ ਵਿੱਚ ਅੱਡੋ ਅੱਡ ਉਹ ਲੋਕ ਹੈ, ਉਹਨਾਂ ਨੂੰ ਇੱਕ ਦੂਸਰੇ ਦਾ ਵੀ ਖਿਆਲ ਨਹੀਂ, ਉਹ ਇੱਕ ਦੂਸਰੇ ਨਾਲ ਗੱਲ ਵੀ ਨਹੀਂ ਕਰ ਰਹੇ। ਇਹ ਸਾਡੇ ਸੰਸਾਰ ਦੀ ਦਾਸਤਾਂ ਹੈ। ਤੇ ਮੈਸੇਜ ਬਹੁਤ ਸੋਹਣਾ ਹੈ, ਲੇਕਿਨ ਆਪਾਂ ਨੂੰ ਇਸ ਮੈਸੇਜ ਦੇ ਨਾਲ ਨਾਲ ਇੱਕ ਐਸਾ ਵੀ ਮੈਸੇਜ ਸੰਗਤ ਦੇ ਨਾਲ ਸਾਂਝਾ ਕਰੀਏ। ਹਮੇਸ਼ਾ ਜੀਵਨ ਜਾਚ ਦੇ ਵਿੱਚ ਭਗਤ ਪੂਰਨ ਸਿੰਘ ਦੀ ਗੱਲ ਕੀਤੀ ਜਾਂਦੀ ਹੈ। ਤੇ ਆਓ ਹੁਣ ਇੱਕ ਫਿਲਮ ਆਪਾਂ, ਇਹ 1 ਮਿੰਟ ਦੀ, ਉਹ 2.5 ਦੀ ਸੀ, ਕਿਵੇਂ ਉਹ ਸੁਬਾਹ ਉੱਠ ਕੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦੇ ਆ। ਉਸ ਤੋਂ ਬਾਅਦ ਉਹ ਫੇਰ ਬਾਹਰ ਆਪਣਾ ਹਰਿਮੰਦਰ ਸਾਹਿਬ ਦੇ ਬਾਹਰ ਆ ਕੇ ਬੈਠਦੇ ਆ ਤੇ ਬੈਠਣ ਦੇ ਨਾਲ ਨਾਲ ਪਹਿਲਾਂ ਉਹਨਾਂ ਦੇ ਨਾਲ ਉਹ ਡਿਸੇਬਲਡ ਪਿਆਰਾ ਜੋ ਕਿ ਪਿੰਗਲਾ ਬੱਚਾ, ਉਹਨੂੰ ਲੈ ਕੇ ਆਉਂਦੇ ਆ ਤੇ ਉਹਦੇ ਨਾਲ ਨਾਲ ਜੋ ਲਿਟਰੇਚਰ ਹੈ ਉਹ ਪਿਆ ਹੈਗਾ ਤੇ ਉਹ ਲਿਖਤ ਕਰ ਰਹੇ ਆ ਪੁਰਾਣੇ ਅਖਬਾਰਾਂ ਤੇ। ਸੰਦੇਸ਼ਾ ਕੀ ਦੇ ਰਹੇ ਆ? ਇਹ 1 ਮਿੰਟ ਦੀ ਫਿਲਮ, ਮੈਂ ਕਹਿੰਦਾ ਕਿ ਉਹ 2.5 ਮਿੰਟ ਨਾਲੋਂ ਸਾਨੂੰ ਬਹੁਤ ਜ਼ਿਆਦਾ ਪਿਆਰਾ ਤੇ ਇਨਸਪਾਇਰਿੰਗ ਮੈਸੇਜ ਦੇ ਰਹੀ ਹੈ ਕਿ ਜੇ ਅਸੀਂ ਗੁਰਬਾਣੀ ਸੁਣਨੀ ਹੈ, ਜੋ ਕਿ ਭਗਤ ਜੀ ਪਹਿਲਾਂ ਸੁਬਾਹ ਮੱਥਾ ਟੇਕਦੇ ਸੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ, ਉਸ ਤੋਂ ਬਾਅਦ ਉਹ ਗੁਰਬਾਣੀ ਸੁਣਦੇ ਸੀ। ਜਦੋਂ ਆਪਾਂ ਹਰਿਮੰਦਰ ਸਾਹਿਬ ਦੇ ਵਿੱਚ ਜਾਂਦੇ ਹਾਂ, ਉੱਥੇ ਪੌੜੀਆਂ ਨੀਚੇ ਜਾ ਕੇ ਤੇ ਜੇ ਉੱਥੇ ਉਸ ਜਗ੍ਹਾ ਤੇ ਉਹ ਬੈਠ ਕੇ ਗੁਰਬਾਣੀ ਵੀ ਸੁਣਦੇ ਸੀ। ਸਾਡੇ ਕੋਲੇ ਪਿਕਚਰਾਂ ਵੀ ਉਹਨਾਂ ਦੀਆਂ ਪਈਆਂ। ਉਸ ਤੋਂ ਬਾਅਦ ਉਸ ਗੁਰਬਾਣੀ ਤੇ ਉਹ ਚੱਲਦੇ ਵੀ ਸੀ ਕਿ ਜੋ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਾਂ ਦੀ ਓਟ, ਉਹ ਦਰਬਾਰ ਸਾਹਿਬ ਦੇ ਬਾਹਰ, ਹਰਿਮੰਦਰ ਸਾਹਿਬ ਦੇ ਬਾਹਰ ਬੈਠ ਕੇ ਉਹਨੂੰ ਪ੍ਰੈਕਟੀਕਲੀ ਕਰਦੇ ਵੀ ਸੀ। ਤੇ ਐਨਵਾਇਰਮੈਂਟ ਦੀ ਗੱਲ ਕੀਤੀ ਗਈ ਹੈ ਕਿ ਕਿਵੇਂ ਉਹ ਜਿਹੜੇ ਕਿ ਪੁਰਾਣੇ ਅਖਬਾਰ ਹੈ, ਉਹਨਾਂ ਤੇ ਉਹ ਲਿਖਤ ਕਰ ਰਹੇ ਸੀ, ਆਪਣੇ ਜਿਹੜੇ ਉਪਦੇਸ਼ ਆ, ਆਪਣੇ ਜੋ ਚਿੰਤਨ ਹੈ, ਉਹ ਸਾਰੇ ਸੰਸਾਰ ਨਾਲ ਸਾਂਝੇ ਕਰ ਰਹੇ ਸੀ। ਮੈਂ ਕਹਾਂਗਾ ਵੀ ਇਸ ਤੋਂ ਵੱਡਾ ਹੋਰ ਕੋਈ ਇਨਸਪਾਇਰਿੰਗ, ਕੋਈ ਸਾਨੂੰ ਸਬਕ ਸਿਖਾਉਣ ਵਾਲੀ ਇਹ ਜਿਹੜੀ 1 ਮਿੰਟ ਦੀ ਫਿਲਮ ਹੈ, ਇਸ ਤੋਂ ਵੱਡੀ ਹੋਰ ਕੌਣ ਹੋ ਸਕਦੀ ਹੈ? ਤੇ ਇਸ ਇੱਦਾਂ ਦੇ ਜਿਹੜੇ ਮੈਸੇਜ ਹੈ, ਇਹਨਾਂ ਨੂੰ ਨਾ ਤਾਂ ਆਪਾਂ ਸ਼ੇਅਰ ਕਰਦੇ ਹਾਂ, ਨਾ ਆਪਾਂ ਦੇਖਦੇ ਹਾਂ। ਤੇ ਜਿਹੜੀ ਪਹਿਲਾਂ 2.5 ਮਿੰਟ ਦੀ ਸੀ, ਉਹਨੂੰ ਆਸਕਰ ਅਵਾਰਡ ਕਿਉਂ ਮਿਲਿਆ? ਕਿਉਂਕਿ ਆਪਾਂ ਐਕਟਰਾਂ ਦੀ ਐਕਟਿੰਗ ਦੇਖਣਾ ਜ਼ਿਆਦਾ ਜ਼ਿਆਦਾ ਪਸੰਦ ਕਰਦੇ ਹਾਂ। ਉਹ ਫਿਲਮ ਨੂੰ ਬਣਾਉਣ ਵਾਲੇ ਉਹ ਕੋਈ ਆਪਣੀ ਹੱਡ ਬੀਤੀ ਜਾਂ ਆਪਣੇ ਜਿਹੜੇ ਹੱਥਾਂ ਦੀ ਕਮਾਈ ਦੇ ਨਾਲ ਜਾਂ ਗਰੀਬਾਂ ਦੀ, ਮਜਲੂਮਾਂ ਦੀ, ਬੇਘਰਾਂ ਦੀ, ਉਹਨਾਂ ਦੀ ਦੇਖਭਾਲ ਨਹੀਂ ਕਰ ਰਹੇ ਉਹ। ਉਹ ਐਕਟਿੰਗ ਕਰ ਰਹੇ ਹੈ ਤੇ ਉਹਦੀ ਐਕਟਿੰਗ ਤੇ ਜਿਹੜਾ ਉਹਦਾ ਡਾਇਰੈਕਟਰ ਹੈ, ਜਿਹੜਾ ਪ੍ਰੋਡਿਊਸਰ ਹੈ, ਉਹਨਾਂ ਨੇ ਇਹ ਫਿਲਮ ਬਣਾ ਕੇ ਇਹਨਾਂ ਨੂੰ ਪੈਸੇ ਮਿਲੇ ਆ, ਉਹਨਾਂ ਨੂੰ ਆਮਦਨ ਹੋਈ ਹੈ। ਲੇਕਿਨ ਇਹਨੂੰ ਅਸੀਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕੀਤਾ, ਕਰ ਵੀ ਰਹੇ ਹਾਂ ਤੇ ਉਹਨੂੰ ਆਸਕਰ ਅਵਾਰਡ ਵੀ ਮਿਲਿਆ। ਆਪਣਾ ਸਾਰਾ ਸੰਸਾਰ ਇਸ ਮੁਕਾਮ ਤੇ ਖੜਾ ਹੈ, ਕਿਉਂਕਿ ਆਪਾਂ ਜਿਹੜੀਆਂ ਚੀਜ਼ਾਂ ਸਾਨੂੰ ਐਂਟਰਟੇਨਮੈਂਟ ਲੱਗਦੀਆਂ, ਘੱਟ ਤੋਂ ਘੱਟ ਸਮਾਂ ਦੇ ਵਿੱਚ ਸਾਨੂੰ ਮੈਸੇਜ ਮਿਲਦਾ ਹੈ, ਅਸੀਂ ਉਹ ਪਸੰਦ ਕਰਦੇ ਹਾਂ। ਮੈਂ 19 ਈਅਰ ਓਲਡ ਗਰਲ, ਉਹਨੂੰ ਮੈਂ ਪੁੱਛਿਆ ਕਿ ਤੁਸੀਂ ਜੀਵਨ ਜਾਚ ਪ੍ਰੋਗਰਾਮ ਦੇਖਦੇ ਹੋ? ਤੇ ਉਹਦਾ ਜਵਾਬ ਸੀ ਕਿ ਅੱਜ ਕੱਲ੍ਹ 2-3 ਮਿੰਟ ਦੇ ਜਿਹੜੇ ਕਲਿੱਪ ਹੈ, ਉਹਨਾਂ ਨੂੰ ਯੰਗਸਟਰ ਜ਼ਿਆਦਾ ਦੇਖਦੇ ਆ, ਕਿਉਂਕਿ ਉਹਨਾਂ ਕੋਲ ਟਾਈਮ ਨਹੀਂ। ਇਹ ਜਿਹੜੇ ਸ਼ਾਰਟਕਟਸ ਹੈ, ਇਹ ਸੰਸਾਰ ਨੂੰ ਬਰਬਾਦੀ ਦੇ ਕਿਨਾਰੇ ਤੇ ਲੈ ਕੇ ਗਏ ਹੈ। ਅੱਜ ਦੇ ਪ੍ਰੋਗਰਾਮ ਦਾ ਮੇਨ ਮਕਸਦ ਹੀ ਇਹ ਹੈ ਕਿ ਦੁਨੀਆ ਸ਼ਾਰਟਕਟ ਨੇ ਮਾਰੀ ਹੈ। ਅਸੀਂ ਕੁਦਰਤੀ ਖੇਤੀ ਨੂੰ ਦੇਖੀਏ ਤਾਂ ਉੱਥੇ ਵੀ ਸਾਨੂੰ ਹਿੰਮਤ ਦੀ ਲੋੜ ਹੈ, ਸਾਨੂੰ ਮਿਹਨਤ ਦੀ ਲੋੜ ਹੈ, ਅਸੀਂ ਉਹ ਵੀ ਨਹੀਂ ਕਰਨੀ। ਅਸੀਂ ਇੱਥੋਂ ਤੱਕ ਕਿ ਮਾਂ-ਬਾਪ ਦੀ ਜਿਹੜੀ ਸੇਵਾ ਹੈ, ਉਹਨੂੰ ਵੀ ਅਸੀਂ ਸ਼ਾਰਟਕਟ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਕੋਈ ਚੀਜ਼ ਅਚੀਵਮੈਂਟ ਕਰਨੀ ਹੈ ਤਾਂ ਉਹ ਵੀ ਅਸੀਂ ਕਹਿੰਦੇ ਹਾਂ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸ਼ਾਰਟਕਟ ਦੇ ਵਿੱਚ ਸਾਨੂੰ ਉਹਦੀ ਸਫਲਤਾ ਮਿਲ ਸਕੇ। ਅੱਜ ਜੋ ਕੁਝ ਵਾਪਰ ਰਿਹਾ ਹੈ ਦੁਨੀਆ ਦੇ ਵਿੱਚ, ਜਾਂ ਉਹ ਹੜ੍ਹ ਹੈ, ਜਾਂ ਭੁਚਾਲ ਹੈ, ਜਾਂ ਮਾਰਾਮਾਰੀ ਹੈ, ਇਹ ਸਭ ਦਾ ਨਤੀਜਾ ਹੀ ਇਹ ਹੈ ਕਿ ਸਾਡੇ ਕੋਲੇ ਚੰਗੇ ਕੰਮਾਂ ਵਾਸਤੇ ਟਾਈਮ ਨਹੀਂ ਹੈ। ਤੇ ਤੁਸੀਂ ਨੋਟ ਕੀਤਾ ਹੋਵੇਗਾ ਕਿ ਇਹ ਜਨਮ ਤੁਮਾਰੇ ਲੇਖੇ ਫਿਲਮ ਭਗਤ ਜੀ ਦੀ, ਪਿੰਗਲਵਾੜੇ ਦੀ ਦਾਸਤਾਂ, ਕਹਾਣੀ, ਜੋ ਕਿੱਥੋਂ ਪਿੰਗਲਵਾੜਾ ਉੱਭਰਿਆ, ਕਿਵੇਂ ਪਿੰਗਲਵਾੜਾ ਬਣਿਆ, ਕਿਵੇਂ ਭਗਤ ਜੀ ਨੇ 88 ਸਾਲ ਦੀ ਜ਼ਿੰਦਗੀ ਮਨੁੱਖਤਾ ਵਾਸਤੇ ਲਾਈ, ਉਹ ਫਿਲਮ ਨੂੰ ਇੱਕ ਵੀ ਅਵਾਰਡ ਨਹੀਂ ਮਿਲਿਆ।
ਕਾਰਨ ਕਿ ਸਾਡੇ ਕੋਲੇ ਟਾਈਮ ਨਹੀਂ ਕਿ ਉਹ 1-1.5 ਘੰਟੇ ਦੀ ਫਿਲਮ ਦੇਖਦੇ। ਅਸੀਂ ਸਿਰਫ 2.5 ਮਿੰਟ ਦੀਆਂ ਫਿਲਮਾਂ ਉਹਨਾਂ ਦੇਖਣ ਦੇ ਸ਼ੌਕੀਨ ਹੈ। ਸਾਡੇ ਕੋਲੇ ਟਾਈਮ ਹੀ ਇਤਨਾ ਕੁ ਹੈ। ਤੇ ਜਦੋਂ ਆਪਾਂ ਜੀਵਨ ਜਾਂਚ ਦੀ ਗੱਲ ਕਰਦੇ ਹਾਂ, ਜੀਵਨ ਜਾਂਚ, ਪਹਿਲੀ ਗੱਲ ਸਾਨੂੰ ਆਪਣੇ ਜੀਵਨ ਦਾ ਹੀ ਮਤਲਬ ਦਾ ਹੀ ਨਹੀਂ ਪਤਾ ਕਿ ਅਸੀਂ ਕਿਸ ਵਾਸਤੇ ਜਿਉ ਰਹੇ ਹਾਂ, ਅਸੀਂ ਕਿਸ ਵਾਸਤੇ ਆਏ ਸੀ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਉਸ ਭਗਤ ਨੇ ਆਪਣੀ 88 ਸਾਲ ਦੀ ਉਮਰ ਲੇਖੇ ਲਗਾਈ, ਇਮਤਿਹਾਨ ਚੋਂ ਪਾਸ ਹੋਏ। ਭਗਤ ਪੂਰਨ ਸਿੰਘ ਪੂਰਨ ਬਣੇ। ਤੇ ਇਹ ਪੂਰਨ ਤਾਂ ਹੀ ਬਣਿਆ ਜਾਂਦਾ ਹੈ ਜਦੋਂ ਸ਼ਾਰਟਕਟ ਨਾ ਹੋਵੇ। He had nothing, he gave everything. He didn't comb his hair for 8 years, not for neglect, but he didn't have time for himself. He devoted all his time for the sick, poor and needy. 24 ਸਾਲ ਸਾਈਕਲ ਸਟੈਂਡ ਦੇ ਥੱਲੇ ਗੁਜ਼ਾਰਨੇ। ਮੈਂ ਕਹਿੰਦਾ ਕਿ ਜੇ 1-2 ਮਿੰਟ ਦਾ ਸਾਨੂੰ ਉਹ ਸਾਈਕਲ ਸਟੈਂਡ ਲੱਭ ਜਾਂਦਾ ਤੇ ਅਸੀਂ ਉਹਦੇ ਉੱਤੇ ਇੱਕ ਕਲਿੱਪ ਬਣਾਉਂਦੇ, ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਉਹ ਵੀ ਨਹੀਂ ਸੀ ਦੇਖਣਾ, ਕਿਉਂਕਿ ਆਪਾਂ ਤਾਂ ਸਿਰਫ ਐਕਟਰ, ਅਦਾਕਾਰ, ਸੁਪਰਸਟਾਰ, ਉਹਨਾਂ ਦੀਆਂ ਫਿਲਮਾਂ ਵਿੱਚ ਹੀ ਇੰਟਰਸਟ ਰੱਖਦੇ ਹਾਂ। ਤੇ ਕਾਰਨ ਇਹ ਹੈ ਤੇ ਨਤੀਜੇ ਸਾਰਾ ਸੰਸਾਰ ਭੁਗਤ ਰਿਹਾ ਹੈ। ਡਾਕਟਰ ਬੀਬੀ ਇੰਦਰਜੀਤ ਕੌਰ, ਜਿਹੜੇ ਕਿ ਸਾਨੂੰ ਮਾਣ ਹੈ ਪਿੰਗਲਵਾੜੇ ਤੇ, ਤੇ ਪਿੰਗਲਵਾੜੇ ਦੇ ਬਾਨੀ ਤੇ, ਜਿਨ੍ਹਾਂ ਨੇ ਸਾਨੂੰ ਐਦਾਂ ਦਾ ਸੇਵਾਦਾਰ ਦੇ ਕੇ ਗਏ ਹੈ। ਤੇ ਮੈਂ ਕੱਲ੍ਹ ਉਹਨਾਂ ਦੀ ਇੱਕ ਪਿਕਚਰ ਦੇਖ ਰਿਹਾ ਸੀ, ਇੱਕ ਉਹਨਾਂ ਦੇ ਸਾਹਮਣੇ ਇੱਕ ਬੱਚੀ ਜਿਹਦਾ ਕਿ ਰੂਟੀਨ ਚੈੱਕਅਪ ਹੋ ਰਿਹਾ ਸੀ, ਉਹਨੂੰ ਜ਼ੂਮ ਕਰਕੇ ਜਦੋਂ ਮੈਂ ਦੇਖਿਆ ਤਾਂ ਉਹਦੀਆਂ ਅੱਖਾਂ ਦੇ ਵਿੱਚ ਇੱਕ ਮਾਂ ਦਾ ਪਿਆਰ ਸੀ। ਮਾਂ ਉਹਨਾਂ ਨੂੰ, ਡਾਕਟਰ ਬੀਬੀ ਇੰਦਰਜੀਤ ਕੌਰ ਮਾਂ ਵਾਂਗੂ ਲੱਗ ਰਹੇ ਸੀ। ਉਹਨਾਂ ਤੋਂ ਉਹਨੂੰ ਆਸਾਂ ਸੀ, ਉਮੀਦਾਂ ਸੀ ਤੇ ਤਕੜੇ ਹੋਣ ਦੀ ਵੀ ਉਹਨਾਂ ਨੂੰ ਉਮੀਦ ਸੀ। ਐਦਾਂ ਦੇ ਜੇ ਮੈਂ ਕਹਿੰਦਾ ਕਿ ਆਪਾਂ ਕਲਿੱਪ ਸੁਣੀਏ, ਦੇਖੀਏ, ਪੜ੍ਹੀਏ, ਵਿਚਾਰ ਕਰੀਏ, ਤਾਂ ਫੇਰ ਆਪਾਂ ਜੋ ਅੱਜ ਕੱਲ੍ਹ ਭੁਗਤ ਰਹੇ ਹਾਂ, ਉਹ ਆਪਾਂ ਨਾ ਭੁਗਤਦੇ ਹੁੰਦੇ। ਸੇਵਾ ਕਰਤ ਹੋਏ ਨਾਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਲੇਕਿਨ ਜਿਹੜੀ ਆਪਾਂ ਫਿਲਮ ਦੇਖੀ ਹੈ, ਕੀ ਉਹਦੇ ਵਿੱਚ ਸੇਵਾ ਹੈ? ਉਹ ਜਿਹੜੇ ਐਕਟਰ ਜਿਹੜੇ ਕਿ 2.5 ਮਿੰਟ ਦੇ ਵਿੱਚ ਪਤਾ ਨਹੀਂ ਕਿੰਨੇ ਉਹ ਪੈਸੇ ਲਏ ਹੋਣਗੇ, ਕੀ ਉਹ ਸੇਵਾ ਸੀ? ਉਸ ਡਾਇਰੈਕਟਰ ਦਾ ਖਿਆਲ ਬੇਸ਼ੱਕ ਅੱਛਾ ਹੋਵੇ, ਕੀ ਉਹਦੇ ਆਪਣੇ ਕਿਰਦਾਰ ਕਿਸ ਤਰੀਕੇ ਦੇ ਹੋਣ? ਆਪਾਂ ਬਾਰ-ਬਾਰ ਕਹਿੰਦੇ ਹਾਂ ਕਿ ਸਾਡੇ ਬੱਚੇ ਗੁਰੂ ਘਰਾਂ 'ਚ ਨਹੀਂ ਜਾਂਦੇ, ਸਾਡੇ ਬੱਚੇ ਚੰਗੇ ਕੰਮਾਂ ਵੱਲ ਨਹੀਂ ਜਾਂਦੇ। ਕਾਰਨ ਕੀ ਹੈ? ਕਿਉਂਕਿ ਅਸੀਂ ਬੱਚਿਆਂ ਨੂੰ ਸਾਡੇ ਰੋਲ ਮਾਡਲਾਂ ਦੀ ਜ਼ਿੰਦਗੀ ਬਾਰੇ ਨਹੀਂ ਦੱਸ ਪਾਏ, ਸਾਡੇ ਰੋਲ ਮਾਡਲਾਂ ਦੇ ਉਹਨਾਂ ਦੇ ਕਿਰਦਾਰਾਂ ਬਾਰੇ ਨਹੀਂ ਦੱਸ ਪਾਏ, ਸਾਡੇ ਰੋਲ ਮਾਡਲਾਂ ਦੀਆਂ ਅਚੀਵਮੈਂਟਸ ਬਾਰੇ ਨਹੀਂ ਦੱਸ ਪਾਏ, ਉਹਨਾਂ ਦੀ ਪਰਸਨਲ ਜ਼ਿੰਦਗੀ ਬਾਰੇ ਨਹੀਂ ਅਸੀਂ ਦੱਸ ਪਾਏ। ਸਾਡੇ ਬੱਚਿਆਂ ਨੂੰ ਐਕਟਰਾਂ ਦੇ ਜਨਮ ਦਿਨਾਂ ਤੱਕ ਪਤਾ ਹੈ, ਫਿਲਮਾਂ ਬਾਰੇ ਪਤਾ ਹੈ, ਉਹ ਸਾਰੀ ਨੌਲੇਜ ਹੈਗੀ। ਲੇਕਿਨ ਤੁਸੀਂ ਕਿਸੇ ਨੂੰ ਪੁੱਛ ਕੇ ਦੇਖਿਓ ਬੱਚਿਆਂ ਨੂੰ ਕਿ ਭਗਤ ਪੂਰਨ ਸਿੰਘ ਸਕੂਲਾਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਤੇ ਲੈਕਚਰ ਕਿਉਂ ਨਹੀਂ ਹੁੰਦੇ, ਉਹਨਾਂ ਦੇ ਜ਼ਿੰਦਗੀ ਬਾਰੇ ਤੁਹਾਨੂੰ ਕੋਈ ਪੜ੍ਹਾਇਆ ਕਿਉਂ ਨਹੀਂ ਜਾਂਦਾ? ਕਿਉਂਕਿ ਸਾਡੀਆਂ ਆਦਤਾਂ ਤੇ ਸਾਡੀ ਸੋਚ ਵੱਖਰੀ ਹੈ। ਸਾਡੀ ਸੋਚ ਜਿੰਨਾ ਚਿਰ ਮਨੁੱਖਤਾ ਦੀ ਭਲਾਈ ਵਾਸਤੇ, ਆਪਣੀ ਭਲਾਈ ਵਾਸਤੇ ਨਹੀਂ ਹੋਵੇਗੀ, ਓਨਾ ਚਿਰ ਅਸੀਂ ਜੋ ਕੁਛ ਸਾਹਮਣਾ ਕਰ ਰਹੇ ਹਾਂ, ਜੋ ਦਿਖ ਰਿਹਾ ਹੈ, ਇਹ ਸਾਡੀ ਸੋਚ ਦੇ ਨਤੀਜੇ ਹੈ। ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਸ ਫਿਲਮ ਨੂੰ ਮੈਂ ਦੇਖ ਕੇ, ਦੇਖੋ ਕਿ ਹਰੇਕ ਇਨਸਾਨ ਕੋਈ ਵੀ ਚੀਜ਼ ਦੇਖਦਾ ਹੈ, ਉਹਦਾ ਨਜ਼ਰੀਆ ਉਹਨੂੰ ਪਹਿਚਾਣਦਾ ਹੈ। ਜਦੋਂ ਮੈਂ ਉਹ ਫਿਲਮ ਦੇਖੀ ਤਾਂ ਮੈਨੂੰ ਲੱਗਿਆ ਕਿ ਇੱਦਾਂ ਦੇ 2-3 ਮਿੰਟ ਦੀਆਂ ਜਿਹੜੀਆਂ ਕਲਿੱਪਸ ਹੈਗੀਆਂ, ਉਹ ਬਣਾਉਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜੇ ਲੋਕ ਹੈ, ਜੋ ਸੰਗਤ ਹੈ, ਜੋ ਆਪਾਂ ਸਾਰੇ ਹੈ, ਆਪਣੇ ਕੋਲੇ ਟਾਈਮ ਨਹੀਂ ਹੈ ਚੰਗੀਆਂ ਚੀਜ਼ਾਂ ਨੂੰ ਸੁਣਨ ਦਾ, ਚੰਗੀਆਂ ਚੀਜ਼ਾਂ ਨੂੰ ਦੇਖਣ ਦਾ। ਤੇ ਜੇ ਆਪਾਂ ਉਹ 88 ਸਾਲ ਦੀ ਜ਼ਿੰਦਗੀ ਦੇ ਬਾਰੇ ਝਾਤ ਮਾਰੀਏ, ਇੱਕ ਇੱਕ ਦਿਨ ਬਾਰੇ ਸੋਚੀਏ, ਇੱਕ ਇੱਕ ਉਹਨਾਂ ਦੇ ਐਕਸ਼ਨਾਂ ਬਾਰੇ ਸੋਚੀਏ, ਤਾਂ ਫੇਰ ਸ਼ਾਇਦ ਸਾਡੀ ਜ਼ਿੰਦਗੀ ਵੀ ਸਫਲ ਹੋ ਸਕਦੀ ਹੈ। ਸਾਡਾ ਜੋ ਲੇਖਾ ਦੇਣਾ ਅਸੀਂ ਵਾਹਿਗੁਰੂ ਨੂੰ, ਉਹ ਵੀ ਦੇ ਸਕਦੇ ਹਾਂ, ਪਰ ਸਾਨੂੰ ਆਪਣੀ ਸੋਚ ਬਦਲਣੀ ਪਊਗੀ। ਸਾਨੂੰ ਇਹਨਾਂ ਰੋਲ ਮਾਡਲਾਂ ਦੀਆਂ ਕਹਾਣੀਆਂ ਸੁਣਨੀਆਂ ਤੇ ਸੁਣਾਉਣੀਆਂ ਪੈਣਗੀਆਂ। ਸਾਨੂੰ ਆਪਣੀ ਜ਼ਿੰਦਗੀ ਦੀਆਂ ਉਹ ਘੜੀਆਂ ਜਿਹੜੀਆਂ ਵਾਹਿਗੁਰੂ ਨੇ ਬਖਸ਼ੀਆਂ, ਉਹ ਕੁਛ ਦੂਸਰਿਆਂ ਵਾਸਤੇ ਲਾਉਣੀਆਂ ਪੈਣਗੀਆਂ। ਤੁਸੀਂ ਦੁਨੀਆ ਦੇ ਵਿੱਚ ਕੀ ਹੋ ਰਿਹਾ ਦੇਖ ਰਹੇ ਹੈ, ਕਿਸੇ ਕੋਲੇ ਟਾਈਮ ਨਹੀਂ ਜੋ ਦੁਨੀਆ ਦੇ ਵਿੱਚ ਬਰਬਾਦੀ ਹੋ ਰਹੀ ਹੈ ਉਹਦੇ ਕਾਰਨਾਂ ਨੂੰ ਜਾਣਨ ਦਾ। ਸੋ ਮੈਂ ਸੰਗਤ ਦੇ ਨਾਲ ਹਮੇਸ਼ਾ ਜਿੱਥੇ ਜਿੱਥੇ ਜਾਂਦਾ, ਮੈਂ ਕਹਿੰਦਾ ਕਿ ਜੀਵਨ ਦੀ ਪਰਿਭਾਸ਼ਾ ਸਿੱਖੀਏ, ਉਹ ਜੀਵਨ ਦੀਆਂ ਘੜੀਆਂ ਉਹਨੂੰ ਡਿਸਟਰੀਬਿਊਟ ਇਸ ਤਰੀਕੇ ਨਾਲ ਕਰੀਏ ਕਿ ਜਦੋਂ ਦੁਨੀਆ ਤੋਂ ਜਾਈਏ ਅਸੀਂ ਹੈੱਡ ਹਾਈ ਹੋ ਕੇ ਇਹ ਕਹਿ ਸਕੀਏ ਕਿ ਮੈਂ ਕੁਛ ਦੇ ਕੇ ਗਿਆ। ਮੈਨੂੰ ਕੱਲ੍ਹ ਦੀ ਸਟੋਰੀ ਇੱਕ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਕਿ ਇੱਕ ਭੈਣ ਨੇ ਸੰਗਰੂਰ ਤੋਂ ਜਿਹੜਾ ਮੈਂ ਜੀਵਨ ਜਾਚ ਦਾ ਮੈਸੇਜ ਘੱਲਿਆ ਸੀ ਕਿ ਅੱਜ ਪ੍ਰੋਗਰਾਮ ਆਏਗਾ, ਉਹਦੇ ਵਿੱਚ ਉਹਨਾਂ ਨੇ ਉਸ ਦਾ ਇੱਕ ਜਵਾਬ ਦਿੱਤਾ ਕਿ ਭਗਤ ਜੀ ਇੱਕ ਉੱਥੇ ਸੰਗਰੂਰ ਮੇਰੇ ਖਿਆਲ 'ਚ ਇੱਕ ਸੀਗੇ ਸ਼ਰਧਾਲੂ, ਉਹਨਾਂ ਨੇ ਇੱਕ ਵਾਰੀ ਉਹਨਾਂ ਨੂੰ ਭਗਤ ਜੀ ਨੂੰ ਪੁੱਛਿਆ ਕਿ ਕੀ ਤੁਸੀਂ ਪਰਮਾਤਮਾ ਨੂੰ ਦੇਖਿਆ? ਤੇ ਭਗਤ ਜੀ ਨੇ ਜਵਾਬ ਸੀ ਕਿ ਹਾਂ ਦੇਖਿਆ, ਕਈ ਵਾਰੀ ਦੇਖਿਆ। ਤਾਂ ਉਸਨੇ ਪੁੱਛਿਆ ਕਿ ਤੁਸੀਂ ਕਦੋਂ ਦੇਖਿਆ? ਤਾਂ ਉਹਨਾਂ ਨੇ ਕਿਹਾ ਕਿ ਇੱਕ ਦਿਨ ਪਰਮਾਤਮਾ ਆਏ, ਬਗੈਰ ਬੋਲੇ ਤੋਂ ਉਹ ਗਾਇਬ ਹੋ ਗਏ ਤੇ ਇੱਕ ਸੁਨੇਹਾ ਛੱਡ ਗਏ ਕਿ ਮੇਰਾ ਭਗਤ ਜੋ ਕੰਮ ਕਰ ਰਿਹਾ ਹੈ ਉਹ ਸਹੀ ਕਰ ਰਿਹਾ ਹੈ। ਜੇ ਹਰ ਇਨਸਾਨ ਇਹ ਦੇਖੇ ਕਿ ਪਰਮਾਤਮਾ ਹੈ, ਪਰਮਾਤਮਾ ਮੈਨੂੰ ਵਾਚ ਕਰ ਰਿਹਾ ਹੈ, ਪਰਮਾਤਮਾ ਕੀ ਇਹ ਗੱਲ ਜ਼ਰੂਰ ਕਹਿੰਦਾ ਹੋਵੇਗਾ ਕਿ ਜੋ ਤੂੰ ਕਰ ਰਿਹਾ ਉਹ ਠੀਕ ਕਰ ਰਿਹਾ। ਜੇ ਦੁਨੀਆ ਦਾ ਹਰ ਇੱਕ ਇਨਸਾਨ ਪਹਿਲਾਂ ਸਭ ਤੋਂ ਆਪਣੇ ਆਪ ਨਾਲ ਗੱਲ ਕਰੇ, ਤੂੰ ਕਿਵੇਂ ਆਇਆ, ਕਿਉਂ ਆਇਆ, ਕੀ ਕਰ ਰਿਹਾ ਤੇ ਕੀ ਕਰਕੇ ਜਾਏਗਾ। ਜੇ ਦੁਨੀਆ ਦਾ ਹਰ ਇੱਕ ਇਨਸਾਨ ਇਹ ਸੋਚ ਲਵੇ ਤੇ ਇਹ ਵੀ ਜ਼ਰੂਰ ਸਮਝੇ ਕਿ ਪਰਮਾਤਮਾ ਹੈ, ਪਰਮਾਤਮਾ ਮੈਨੂੰ ਦੇਖ ਰਿਹਾ ਹੈ, ਪਰਮਾਤਮਾ ਦਾ ਮੈਂ ਦੇਣਦਾਰ ਹਾਂ। ਜੇ ਇਹ ਸਾਰੀਆਂ ਗੱਲਾਂ ਦੁਨੀਆ ਦਾ ਹਰ ਇੱਕ ਇਨਸਾਨ ਸੋਚੇ ਤੇ ਦੁਨੀਆ ਜੋ ਅੱਜ ਆਪਾਂ ਦੇਖ ਰਹੇ ਹਾਂ ਉਹ ਨਾ ਦੇਖਦੇ, ਇੱਕ ਸਵਰਗੀ ਮਈ ਦੁਨੀਆ ਹੁੰਦੀ, ਸਾਰੇ ਆਪਾਂ ਇਕੱਠੇ ਹੁੰਦੇ, ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ। ਤੇ ਉਹ ਜੋ ਲੈਫਟ ਦੇ ਵਿੱਚ ਜੋ ਸੀਨ ਦੇਖਿਆ, ਉਹ ਦੁਖਾਂਤਮਈ ਸੀਨ, ਉਹ ਸਾਨੂੰ ਕੀ ਦੱਸਦਾ ਹੈ? ਸਾਡਾ ਮਕਾਮ ਦਿਖਾਉਂਦਾ ਹੈ, ਸਾਡੀ ਅਸਲੀਅਤ ਦਿਖਾਉਂਦਾ ਹੈ, ਸਾਡੀ ਖੁਦਗਰਜੀ ਦਿਖਾਉਂਦਾ ਹੈ, ਸਾਡੀ ਬੇਪਰਵਾਹੀ ਦਾ ਦਿਖਾਉਂਦਾ ਹੈ, ਸਾਡੀ ਸੈਲਫਿਸ਼ਨੈਸ ਦਿਖਾਉਂਦਾ ਹੈ ਤੇ ਸਾਡਾ ਇੱਕ ਦੂਜੇ ਦੇ ਨਾਲ ਕੋਈ ਸਾਂਝ ਨਾ ਹੋਣਾ ਇਹ ਦਿਖਾਉਂਦਾ ਹੈ। ਆਪਾਂ ਇੱਦਾਂ ਦੇ ਪ੍ਰੋਗਰਾਮਾਂ ਨੂੰ ਕਿਉਂ ਨਹੀਂ ਸ਼ੇਅਰ ਕਰਦੇ? ਕੀ ਸਾਡੇ ਟਾਈਮ ਨੂੰ ਹੋ ਗਿਆ, ਕੀ ਸਾਡੀ ਸੋਚ ਨੂੰ ਹੋ ਗਿਆ? ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਕੋਈ ਇੱਦਾਂ ਦੇ ਪ੍ਰੋਗਰਾਮ ਲੈ ਕੇ ਆਏ ਜਾਣ ਜਿਹਦੇ ਵਿੱਚ ਮਨੁੱਖਤਾ ਦੀ ਗੱਲ ਹੋਵੇ, ਇਨਸਾਨੀਅਤ ਦੀ ਗੱਲ ਹੋਵੇ, ਭਗਤਾਂ ਦੀ ਗੱਲ ਹੋਵੇ, ਡਾਕਟਰ ਬੀਬੀ ਇੰਦਰਜੀਤ ਦੀ ਗੱਲ ਹੋਵੇ, ਪਿੰਗਲਵਾੜੇ ਦੀ ਗੱਲ ਹੋਵੇ, ਜਿੱਥੇ ਨਿਮਾਣਿਆਂ ਨੂੰ ਮਾਣ ਮਿਲਦਾ, ਨਿਤਾਣਿਆਂ ਨੂੰ ਤਾਣ ਮਿਲਦਾ, ਨਿਓਟਿਆਂ ਨੂੰ ਓਟ ਮਿਲਦੀ ਹੈ, ਬੇਸਹਾਰਿਆਂ ਨੂੰ ਸਹਾਰਾ ਮਿਲਦਾ ਹੈ। ਤੇ ਸਦਕੇ ਜਾਈਏ ਉਸ ਭਗਤ ਦੇ, ਨਾਂ ਵੀ ਪੂਰਨ ਤੇ ਸੀ ਵੀ ਪੂਰਨ। ਡਾਕਟਰ ਬੀਬੀ ਇੰਦਰਜੀਤ ਕੌਰ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਸਾਡੇ ਤੇ ਆਸ਼ੀਰਵਾਦ ਦਾ ਹੱਥ ਰਵੇ ਉਹਨਾਂ ਦਾ। ਤੇ ਤੁਸੀਂ ਸਾਰੀ ਸੰਗਤ ਇਹ ਜੀਵਨ ਜਾਚ ਪ੍ਰੋਗਰਾਮ ਦੇਖਦੇ ਰਹੋ। ਇਹਦੇ ਵਿੱਚ ਸਿਰਫ ਤੇ ਸਿਰਫ ਆਪਾਂ ਜੋ ਦੁੱਖਾਂ ਨਾਲ ਜੂਝਦੀ ਜ਼ਿੰਦਗੀ ਮਨੁੱਖਤਾ, ਉਹਦੀ ਕਿਵੇਂ ਸਹਾਇਤਾ ਕਰਨੀ ਹੈ, ਕਿਵੇਂ ਮਦਦ ਕਰਨੀ ਹੈ, ਕਿਵੇਂ ਐਦਾਂ ਦੇ ਮਹਾਨ ਚੈਰਿਟੀਆਂ ਦੇ ਨਾਲ ਜੁੜਨਾ ਹੈ। ਆਪਾਂ ਜਿਵੇਂ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਇਕੱਲਿਆਂ ਦੇ ਕਾਫਲੇ ਨਹੀਂ ਹੁੰਦੇ, ਕਾਫਲਾ ਬਣੋ, ਇੱਕ ਐਸਾ ਕਾਫਲਾ ਜਿਹੜਾ ਕਿ ਜਿਵੇਂ ਆਪਾਂ ਫਿਲਮ ਦੇਖੀ ਹੈ, ਇਸ ਤਰੀਕੇ ਦਾ ਕਾਫਲਾ ਨਾ ਹੋਵੇ। ਕਾਫਲਾ ਹੋਵੇ ਤਾਂ ਉਸ ਬੇਟੀ ਦਾ ਵਰਗਾ ਜਿਹਨੇ ਉਹ ਆਪ ਡਿਸੇਬਲਡ ਹੈ, ਲੇਕਿਨ ਉਹਨੇ ਦੂਸਰਿਆਂ ਦੀ ਵਿੱਚ ਰੁਕਾਵਟ ਨਹੀਂ ਪਾਈ, ਆਪ ਬਾਹਰ ਆ ਗਈ। ਐਦਾਂ ਦੇ ਬਣੀਏ ਆਪਾਂ। ਸਮਾਜ ਸੇਵੀਆਂ, ਸਮਾਜ ਜੋ ਚੈਰਿਟੀਜ਼ ਹੈ ਪਿੰਗਲਵਾੜੇ ਵਰਗੀਆਂ, ਉਹਨਾਂ ਨਾਲ ਜੁੜੀਏ, ਆਪਣਾ ਜੀਵਨ ਸਫਲ ਕਰੀਏ। ਜੀਵਨ ਜਾਚ ਪ੍ਰੋਗਰਾਮ ਦੇਖਦੇ ਰਹੋ ਹਰ ਵੀਕ ਫਰਾਈਡੇ ਨੂੰ 7 ਵਜੇ, ਸ਼ਨੀਚਰਵਾਰ ਨੂੰ 1 ਵਜੇ ਰਿਪੀਟ ਹੁੰਦਾ ਹੈ। ਜ਼ਰੂਰ ਦੇਖਿਆ ਕਰੋ। ਤੇ ਜੋ ਆਪਣੀ ਪੰਜਾਬ ਫਲੱਡ ਰਿਲੀਫ ਫੰਡ ਇਕੱਠਾ ਹੋ ਰਿਹਾ ਕਰ ਰਹੇ ਆਪਾਂ, ਸਕਰੋਲ ਤੇ ਨੰਬਰ ਆ ਰਹੇ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਜਿਹੜੀ ਸੰਗਤ ਨੇ ਇਸ ਫਲੱਡ ਰਿਲੀਫ ਵਿੱਚ ਯੋਗਦਾਨ ਪਾਇਆ, ਪਰਮਾਤਮਾ ਉਹਨਾਂ ਦੇ ਭੰਡਾਰੇ ਭਰਪੂਰ ਰੱਖੇ ਤੇ ਇਦਾਂ ਹੀ ਚੜ੍ਹਦੀ ਕਲਾ 'ਚ ਰਹੋ। ਆਪਾਂ ਹਮੇਸ਼ਾ ਦੀਨ ਦੁਖੀਆਂ ਦੀ ਸਹਾਇਤਾ ਕਰਦੇ ਰਹੀਏ। ਆਖਰ ਵਿੱਚ ਮੈਂ ਇਹੀ ਕਹਾਂਗਾ ਕਿ ਜ਼ਰੂਰ ਪਿੰਗਲਵਾੜੇ ਵਰਗੀ ਜੋ ਚੈਰਿਟੀ ਹੈ, ਇਹਦੇ ਨਾਲ ਜੁੜੀਏ ਤਾਂ ਕਿ ਆਪਾਂ ਮਨੁੱਖਤਾ ਦੀ ਸਹੀ ਸੇਵਾ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ।